ਜਗਤ ਸੇਵਕ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਜਿਹੜੀਆਂ ਕਿਸਾਨਾਂ ਨੂੰ ਸਹੂਲਤਾਂ ਦੇਣ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਭਾਵੇਂ ਉਹ ਕੋਈ ਨਵੇਂ ਮੋਘੇ ਲਾਉਣ ਦੀ ਗੱਲ ਹੋਵੇ ਤੇ ਭਾਵੇਂ ਜਿਹੜੀ ਖਾਸ ਕਰਕੇ ਮੰਡੀਆਂ ਦੀ ਗੱਲ ਹੋਵੇ, ਜਿੱਥੇ ਮੰਡੀਆਂ ਦੇ ਵਿੱਚ ਸਾਡੇ ਕਿਸਾਨ ਜਾਂਦੇ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਤੇ ਮੈਂ ਗੱਲ ਕਰੂੰਗਾ ਮੋਗਾ ਜ਼ਿਲ੍ਹੇ ਦੇ ਅੰਦਰ ਪੈਂਦੇ ਹਲਕਾ ਬਾਘਾ ਪੁਰਾਣਾ ਦੀ, ਜਿੱਥੇ ਬਾਘਾ ਪੁਰਾਣਾ ਹਲਕੇ ਦੇ ਵਿਧਾਇਕ ਸਰਦਾਰ ਅੰਮ੍ਰਿਤਪਾਲ ਸਿੰਘ ਵੱਲੋਂ ਅੱਜ ਇੱਕ ਰੋਡੇ ਮੰਡੀ ਦੇ ਵਿੱਚ ਸ਼ੈੱਡ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਹੈਗਾ, ਤਾਂ ਕਿ ਜਿਹੜਾ ਇਹ ਸ਼ੈੱਡ ਆ, ਆਉਣ ਵਾਲੇ ਸਮੇਂ ਦੇ ਕਿਸਾਨ ਆਪਣੀ ਫਸਲ ਲੈ ਕੇ ਆਉਂਦੇ ਆ ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜਿਹਦੀਆਂ ਤਸਵੀਰਾਂ ਤੁਸੀਂ ਇਸ ਟਾਈਮ ਜਗਤ ਸੇਵਕ ਤੇ ਦੇਖ ਰਹੇ ਹੋ ਤੇ ਮੈਂ ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰ ਲਓਗੇ ਤਾਂ ਕਿ ਜਿਹੜੀ ਇਹ ਤੁਹਾਡੇ ਤੱਕ ਗੱਲ ਪਹੁੰਚ ਜਾਵੇ। ਇਸ ਟਾਈਮ ਹਲਕਾ ਵਿਧਾਇਕ ਸਰਦਾਰ ਅੰਮ੍ਰਿਤਪਾਲ ਸਿੰਘ ਪਹੁੰਚ ਚੁੱਕੇ ਹੈਗੇ ਆ ਤੇ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਨੀਂਹ ਪੱਥਰ ਰੱਖਣ ਦਾ ਜਿਹੜਾ ਇਸ ਟਾਈਮ ਕੱਪੜਾ ਹਟਾ ਦਿੱਤਾ ਗਿਆ ਹੈਗਾ ਤੇ ਤੁਸੀਂ ਜਿਹੜਾ ਨੀਂਹ ਪੱਥਰ ਵਾਲਾ ਤੁਸੀਂ ਉਹ ਬੋਰਡ ਆ ਤੁਸੀਂ ਦੇਖ ਸਕਦੇ ਹੈਗੇ ਆ। ਤੇ ਜਿਹੜਾ ਇਸ ਟਾਈਮ ਜਿਹੜਾ ਇਹ ਵੱਡਾ ਪ੍ਰੋਜੈਕਟ ਜਿਹੜਾ ਇਸ ਟਾਈਮ ਮੰਡੀ ਦੇ ਵਿੱਚ ਰੱਖਿਆ ਜਾ ਰਿਹਾ, ਜਿਹੜਾ ਕਰੋੜ ਰੁਪਏ ਦੇ ਨੇੜੇ ਤੇੜੇ ਜਿਹੜਾ ਇੱਥੇ ਖਰਚਾ ਆਊਗਾ ਤੇ ਜਿਹੜੀ ਇਹਦੀ 75 ਗੁਣਾ 150 ਜਿਹੜਾ ਸਟੀਲ ਦਾ ਸ਼ੈੱਡ ਦੀ ਉਸਾਰੀ ਹੋਣੀ ਹੈ। ਤੇ ਇਸ ਸੰਬੰਧ ਵਿੱਚ ਗੱਲਬਾਤ ਕਰਾਂਗੇ, ਹਲਕਾ ਵਿਧਾਇਕ ਨਾਲ ਵੀ ਪੁੱਛਾਂਗੇ ਉਹਨਾਂ ਕੋਲੋਂ ਸਾਰੀ ਗੱਲਬਾਤ ਕਿਵੇਂ ਹੈਗੀ ਆ। ਤੇ ਤੁਸੀਂ ਇੱਕ ਵਾਰ ਸ਼ੇਅਰ ਕਰ ਲਓ। MLA ਸਾਹਿਬ, ਬੜਾ ਵੱਡਾ ਪ੍ਰੋਜੈਕਟ ਹੈਗਾ ਜਿਹੜਾ ਤੁਸੀਂ ਅੱਜ, ਪਹਿਲਾਂ ਮੂੰਹ ਮਿੱਠਾ ਕਰਵਾ ਦਈਏ, ਫਿਰ ਪੁੱਛਦੇ ਹੈਗੇ ਨਾ।
ਕੋਈ ਨਹੀਂ।
ਲੈ ਲਓ। ਸਾਰਿਆਂ ਦੇ। ਇੱਥੇ ਵਰਕ ਨਹੀਂ ਕੰਮ ਹੁੰਦੇ, ਇਹੀ ਕੰਮ ਹੁੰਦੇ ਉਦਘਾਟਨ ਵਾਸਤੇ।
ਤੇ ਨੀਂਹ ਪੱਥਰ ਰੱਖਣ ਦੀ ਜਿਹੜੀ ਰਸਮ ਅਦਾ ਕਰ ਦਿੱਤੀ ਗਈ ਹੈ। ਹਲਕਾ ਵਿਧਾਇਕ ਅੰਮ੍ਰਿਤਪਾਲ ਸਿੰਘ ਖੜੇ ਹੈਗੇ ਆ, ਪੁੱਛਦੇ ਹਾਂ ਇਹਨਾਂ ਕੋਲੋਂ। ਵਿਧਾਇਕ ਸਾਹਿਬ, ਬੜਾ ਵੱਡਾ ਪ੍ਰੋਜੈਕਟ ਹੈ ਕਹਿ ਸਕਦੇ ਹਾਂ ਰੋਡੇ ਮੰਡੀ ਦੇ ਵਿੱਚ ਜਿਹੜਾ ਤੁਸੀਂ ਅੱਜ ਇਹਦਾ ਨੀਂਹ ਪੱਥਰ ਰੱਖਿਆ ਤੇ ਕਰੋੜ ਰੁਪਏ ਦੇ ਨੇੜੇ ਤੇੜੇ ਕਹਿੰਦੇ ਵੀ ਇਹ ਸਾਰੀ ਰਕਮ ਖਰਚ ਹੋਣੀ ਆ ਨਾ, ਤੇ ਇਹਦੇ ਸੰਬੰਧ ਤੁਸੀਂ ਕਿਵੇਂ ਸਾਰੀ ਪ੍ਰਪੋਜ਼ਲ ਲੈ ਕੇ ਆਏ ਜੀ?
ਸਭ ਤੋਂ ਪਹਿਲਾਂ ਬਰਾੜ ਸਾਹਿਬ, ਤੁਹਾਡਾ ਵੀ ਤੁਹਾਨੂੰ ਵੀ ਵਧਾਈਆਂ, ਤੁਹਾਡਾ ਆਪਣਾ ਪਿੰਡ ਆ ਜੀ। ਤੇ ਮੇਰੇ ਜਿੰਨੇ ਖੜੇ ਨੇ ਨਾਲ ਮੇਰੇ ਚੇਅਰਮੈਨ ਸਾਹਿਬ ਨੇ ਦੀਪਕ ਸਮਾਲ ਸਰ ਜੀ, ਸਾਡੇ ਸੈਕਟਰੀ ਸਾਹਿਬ ਨੇ ਖਹਿਰਾ ਸਾਹਿਬ, ਤੇ ਹੋਰ ਵੀ SDO ਸਾਹਿਬ ਨੇ ਸਾਡੇ ਖੋਟੇ ਸਾਹਿਬ, ਨਾਲ ਸਾਡੇ ਅੰਮ੍ਰਿਤਪਾਲ, ਬਾਕੀ ਵੀ ਹੋਰ ਠੇਕੇਦਾਰ ਸਾਹਿਬ ਵੀ ਖੜੇ ਨੇ ਤੇ ਮੇਰੇ ਨਗਰ ਨਿਵਾਸੀ ਸਾਰੀ ਟੀਮ ਇੱਥੇ ਹਾਜ਼ਰ ਆ ਤੇ ਸਾਡੇ ਬਲਾਕ ਪ੍ਰਧਾਨ ਜੀ ਸਰ ਬੇਅੰਤ ਸਿੰਘ ਖਾਲਸਾ ਜੀ, ਜਿਨ੍ਹਾਂ ਕੋਲ ਜ਼ਿੰਮੇਵਾਰੀ ਹੈ ਇਹਨਾਂ ਪਿੰਡਾਂ ਦੀ, ਉਹ ਸਾਰੀ ਟੀਮ ਸਾਡੀ ਇੱਥੇ ਪਹੁੰਚੀ ਆ। ਤੇ ਮਾਰਕੀਟ ਕਮੇਟੀ ਦੇ ਫੰਡਾਂ ਦੇ ਵਿੱਚੋਂ ਪੂਰੇ ਬਾਘੇ ਪੁਰਾਣੇ ਦੇ ਵਿੱਚ ਸਾਡੇ ਕੋਲ ਪਿਛਲੇ ਦਿਨੀ ਇੱਕ ਤਜਵੀਜ਼ ਆਈ ਸੀ ਕਿ ਕਿਹੜਾ ਨਗਰ ਹੋਵੇ ਜਿਹਦਾ ਆਪਾਂ ਮੰਡੀ ਦਾ ਜਿਹੜਾ ਵੱਡਾ ਸ਼ੈੱਡ ਆ, ਜਿਹੜਾ ਕਵਰਡ ਸ਼ੈੱਡ ਹੁੰਦਾ, ਤਾਂ ਕਰਕੇ ਜੇ ਬਾਰਿਸ਼ ਆਉਂਦੀ ਆ, ਕੱਲ੍ਹ ਨੂੰ ਕੋਈ ਮੌਸਮ ਖਰਾਬ ਹੁੰਦਾ ਤਾਂ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਨਾ ਹੋਵੇ, ਤਾਂ ਉਹ ਲਗਭਗ 1 ਕਰੋੜ ਰੁਪਏ ਤੱਕ ਦਾ, 1 ਕਰੋੜ ਦਾ ਜਿਹੜਾ ਪ੍ਰੋਜੈਕਟ ਆ, ਉਹ ਅੱਜ ਅਸੀਂ ਇਸ ਆਪਣੇ ਨਗਰ ਰੋਡੇ ਇਹ ਮੰਡੀ ਦੇ ਵਿੱਚ ਸ਼ੁਰੂ ਕਰਨ ਲੱਗੇ ਹਾਂ। ਅਤੇ ਬਾਕੀ ਸਾਡੇ ਕੋਲ ਮਾਰਕੀਟ ਕਮੇਟੀ ਦੇ ਵਿੱਚੋਂ ਕੱਲ੍ਹ ਵੀ ਤੁਸੀਂ ਦੇਖਿਆ, ਅਸੀਂ ਕੱਲ੍ਹ ਪਿੰਡਾਂ ਦੇ ਵਿੱਚ ਮੋਗੇ ਵਾਸਤੇ ਦੇ ਕੇ ਆਏ ਹਾਂ ਪੈਸੇ, ਫਿਰ 7 ਪ੍ਰੋਜੈਕਟ ਉਹ ਪਾਸ ਹੋਏ ਨੇ। ਫਿਰ ਇਸੇ ਤਰ੍ਹਾਂ ਜੇ ਆਪਾਂ ਮਾਰਕੀਟ ਕਮੇਟੀ ਦੀ ਗੱਲ ਕਰੀਏ ਜਾਂ ਮੰਡੀ ਬੋਰਡ ਦੀ ਗੱਲ ਕਰੀਏ, ਇਹਦੇ ਵਿੱਚ ਇਹ ਸ਼ੈੱਡ ਵੀ ਬਣੂਗਾ ਅਤੇ ਨਾਲ ਦੀ ਨਾਲ ਸਾਡੇ ਕੋਲ ਲਗਭਗ ਆਉਣ ਵਾਲੇ ਸਮੇਂ ਦੇ ਵਿੱਚ 9 ਕਰੋੜ ਰੁਪਏ ਸੜਕਾਂ ਵਾਸਤੇ, ਜਿਹੜੀਆਂ ਵੀ ਆਪਣੇ ਹਲਕੇ ਦੀਆਂ ਜਿਹੜੀਆਂ ਸੜਕਾਂ ਨੇ, ਜਿਹੜੀਆਂ ਪਹਿਲਾਂ ਬਣੀਆਂ ਹੋਈਆਂ ਨੇ ਅਤੇ ਦੁਬਾਰਾ ਨਵੀਆਂ ਬਣਾਉਣ ਵਾਲੀਆਂ ਨੇ, ਰਿਪੇਅਰ ਹੋਣ ਵਾਲੀਆਂ, ਉਹਦੇ ਵਾਸਤੇ ਸਾਡੇ ਕੋਲ 9 ਆ ਗਿਆ, ਪਾਸ ਹੋ ਗਿਆ, ਉਹਦੇ ਕੰਮ ਜਲਦੀ ਕਰਾਂਗੇ, ਟੈਂਡਰ ਲੱਗੇ ਨੇ ਸਾਰਿਆਂ ਦੇ। ਨਾਲ 6 ਕਰੋੜ ਰੁਪਇਆ ਅਸੀਂ ਮੰਡੀਆਂ ਦੀ ਰਿਪੇਅਰ ਵਾਸਤੇ ਰੱਖਿਆ। ਜਿਹੜਾ ਇਹ ਫੰਡ ਆ ਸਾਡਾ, ਇਹ ਇਸੇ ਬਜਟ ਦੇ ਵਿੱਚੋਂ ਦਿੱਤਾ ਸੀ, 6 ਕਰੋੜ ਦੇ ਵਿੱਚੋਂ। ਉਸ ਤੋਂ ਬਾਅਦ ਵੀ ਜਿਹੜੀਆਂ ਨਵੀਆਂ ਸੜਕਾਂ ਬਣਨੀਆਂ ਸੀਗੀਆਂ, ਉਹਦੇ ਵਾਸਤੇ ਵੀ ਸਾਡੀ ਸੀਐਮ ਸਾਹਿਬ ਨਾਲ ਗੱਲਬਾਤ ਹੋਈ ਆ, ਉਹਦੇ ਵਾਸਤੇ ਵੀ ਸਾਨੂੰ ਬਹੁਤ ਫੰਡ ਆਉਣਗੇ। ਅਤੇ ਕੈਂਪ ਸਾਡੇ ਚੱਲੀ ਜਾਂਦੇ ਨੇ ਜੀ ਨਗਰਾਂ ਦੇ ਵਿੱਚ। ਅਤੇ ਮੈਂ ਤੁਹਾਡੇ ਥਰੂ ਇੱਕ ਹੋਰ ਤੁਹਾਨੂੰ ਜਾਣਕਾਰੀ ਦੱਸ ਦਿਆਂ ਕਿ ਹੁਣ ਤਾਂ ਸਰਕਾਰ ਤੁਹਾਡੇ ਦਰਬਾਰ ਦੁਆਰ, ਆਪ ਦੀ ਸਰਕਾਰ ਆਪ ਦੇ ਦੁਆਰ ਕੰਪੇਨ 'ਚ 14 ਮਹਿਕਮਿਆਂ ਦੇ 44 ਕੰਮ ਲੈ ਕੇ ਅਫਸਰ ਪਿੰਡਾਂ 'ਚ ਆਉਂਦੇ ਨੇ। ਅਤੇ ਸਾਨੂੰ ਕੱਲ੍ਹ ਹੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਹੁਣ ਮੁੱਖ ਮੰਤਰੀ ਸਾਹਿਬ ਆਪ ਉਹ ਹਰ ਜ਼ਿਲ੍ਹੇ ਦੇ ਵਿੱਚ ਆਉਣਗੇ। ਉਹਨਾਂ ਨੇ ਸਾਨੂੰ ਪਹਿਲਾਂ ਪ੍ਰੋਗਰਾਮ ਦੇਤੇ ਨੇ, ਅਸੀਂ ਤੁਹਾਨੂੰ ਡੇਟ ਮੋਗੇ ਜ਼ਿਲ੍ਹੇ ਦੀ ਦੱਸ ਦਿਆਂਗੇ। ਉਹਦੇ ਵਿੱਚ ਵੀ ਬਹੁਤ ਵਧੀਆ ਇਹ ਕੰਮ ਆ, ਅੱਜ ਤੱਕ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਇਆਗਾ। ਸੀਐਮ ਸਾਹਿਬ ਆਉਣਗੇ, ਮੁੱਖ ਮੰਤਰੀ ਸਾਹਿਬ ਆਪ ਜ਼ਿਲ੍ਹੇ 'ਚ ਆਉਣਗੇ, ਐਮਐਲਏ ਨੂੰ ਮਿਲਣਗੇ, ਐਮਐਲਏ ਤੋਂ ਪੁੱਛਣਗੇ ਉਹ ਵੀ ਤੁਹਾਡੇ ਜਿਹੜਾ ਹਲਕਾ ਏ, ਤੁਹਾਡਾ ਜਿਹੜਾ ਸ਼ਹਿਰ ਆ, ਇਹਦੀ ਸਭ ਤੋਂ ਜ਼ਰੂਰੀ ਮੰਗ ਕੀ ਆ। ਤਾਂ ਜਿਹੜੀਆਂ ਵੀ ਅਸੀਂ ਮੰਗਾਂ ਪਹਿਲੀਆਂ 4-5 ਜਿਹੜੀਆਂ ਉਹਨਾਂ ਨੂੰ ਕਵਾਂਗੇ, ਉਹ ਸਾਡੀਆਂ ਸਾਰੀਆਂ ਪੂਰੀਆਂ ਹੋਣਗੀਆਂ। ਪੂਰੇ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਾਣਗੇ, ਉੱਥੇ ਪੂਰਾ ਪੂਰਾ ਦਿਨ ਉੱਥੋਂ ਦੇ ਅਫਸਰਾਂ ਨਾਲ ਮੀਟਿੰਗ ਹੋਊਗੀ, ਉੱਥੋਂ ਦੇ ਵਰਕਰਾਂ ਨਾਲ ਮੀਟਿੰਗ ਹੋਊਗੀ, ਉੱਥੋਂ ਦੇ ਐਮਐਲਏ ਨੂੰ ਬੈਠਣਗੇ, ਉੱਥੋਂ ਦੇ ਜਿੰਨੇ ਵੀ ਅਧਿਕਾਰੀ ਆ ਸਾਰੇ ਉੱਥੇ ਹੋਣਗੇ। ਤਾਂ ਉਹਦੇ ਨਾਲ ਸਾਡੀਆਂ ਲਗਭਗ ਹਲਕੇ ਦੀਆਂ ਸਾਰੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਹੋ ਜਾਣਗੀਆਂ। ਤਾਂ ਇਹੋ ਜਿਹੀਆਂ ਸਰਕਾਰ ਦੀਆਂ ਤਜਵੀਜ਼ਾਂ ਨੇ ਜਿਹੜੀਆਂ ਚੱਲਦੀਆਂ ਰਹਿਣਗੀਆਂ।
ਇਹ ਜਿਹੜਾ ਸ਼ੈੱਡ ਆ ਕਿੰਨੇ ਟਾਈਮ ਦੇ ਵਿੱਚ ਕੰਪਲੀਟ ਹੋ ਜਾਊਗਾ?
ਕਿੰਨਾ ਟਾਈਮ ਆ ਜੀ ਐਸਡੀਓ ਸਾਹਿਬ?
3 ਮਹੀਨੇ 'ਚ ਕੰਪਲੀਟ ਕਰ।
ਇਹਨਾਂ ਦਾ ਜਿਹੜਾ ਲਾਸਟ ਟਾਈਮ ਹੁੰਦਾ ਉਹ ਲਗਭਗ 6 ਮਹੀਨੇ ਹੁੰਦਾ, ਪਰ ਜਿਹੜੇ ਸਾਡੇ ਪ੍ਰੋਜੈਕਟ ਚੱਲਦੇ ਨੇ, ਚਾਹੇ ਕੋਈ ਪਾਈਪਲਾਈਨ ਦਾ, ਚਾਹੇ ਕੋਈ ਸੜਕਾਂ ਦਾ, ਉਹ ਸਮੇਂ ਤੋਂ ਪਹਿਲਾਂ ਕੰਪਲੀਟ ਹੋ ਜਾਂਦੇ ਆ। ਮੈਨੂੰ ਲੱਗਦਾ ਠੇਕੇਦਾਰ ਸਾਹਿਬ ਖੜ੍ਹੇ ਨੇ, ਮੈਂ ਤਾਂ ਜਾਣਦਾ ਨਹੀਂ ਉਹਨਾਂ ਨੂੰ।
ਇੱਧਰ ਆ ਜਾਓ ਤੁਸੀਂ ਮੂਹਰੇ। ਕਿੰਨੇ ਟਾਈਮ 'ਚ ਕਰ ਦਿਓਗੇ ਪੂਰਾ?
ਕੋਸ਼ਿਸ਼ ਹੈ ਜੀ, 3 ਕੁ ਮਹੀਨਿਆਂ ਚ ਕਰਦਾ।
3 ਮਹੀਨੇ 'ਚ ਕਰ। ਕਿਸੇ ਨੇ ਹਿੱਸਾ ਹੁੱਸਾ ਤਾਂ ਨਹੀਂ ਮੰਗਿਆ ਵਿੱਚੋਂ?
ਸਰ, ਤੁਹਾਡਾ ਆਸ਼ੀਰਵਾਦ ਹੈ ਫਿਰ ਸਾਨੂੰ।
ਮੀਡੀਆ ਵਾਲੇ ਖੜੇ।
ਨਹੀਂ ਜੀ ਨਹੀਂ।
ਜੇ ਕਿਸੇ ਨੇ ਮੰਗਿਆ ਤਾਂ ਹੁਣ ਦੱਸ ਦਿਓ।
ਨਾ ਜੀ ਨਾ, ਸਾਡੀ ਤਾਂ ਹੈਲਪ ਕਰ ਰਹੇ ਨੇ।
ਹਾਂ, ਚੀਜ਼ ਸਾਡੀ ਬਣਾ ਕੇ ਦਿਓ ਵਧੀਆ। ਪੱਤਰਕਾਰ ਹਲਕਾ ਆਪਦਾ ਹੀ ਆ, ਸਾਰੇ ਆਪਦੇ ਨੇ। ਜੇ ਕੋਈ ਹੋਰ ਕਿਸੇ ਚੀਜ਼ ਦੀ ਕਮੀ ਆ ਤਾਂ ਸਾਨੂੰ ਦੱਸਿਓ। ਵਧੀਆ ਬਣਨੀ ਹੋਣੀ ਚਾਹੀਦੀ ਹੈ, ਲਾਂਭਾ ਕੋਈ ਆਉਣਾ ਨਹੀਂ ਚਾਹੀਦਾ। ਜੇ ਚੀਜ਼ ਵਧੀਆ ਬਣਾਓਗੇ ਤਾਂ ਸਾਡੇ ਵਰਗੇ ਚੰਗੇ ਲੋਕ ਨਹੀਂ, ਮੇਰੇ ਵਰਗਾ ਕੋਈ ਚੰਗਾ MLA ਹੈ ਨਹੀਂ। ਜੇ ਗੜਬੜ ਕਰੋਗੇ ਮੈਨੂੰ ਗਾਲਾਂ ਵੀ ਕੱਢਦੇ, ਫਿਰ ਮੇਰੇ ਅੱਗੇ ਮਾੜਾ ਵੀ ਕੋਈ ਹੈ ਨਹੀਂਗਾ। ਦੋਵੇਂ ਦੋਵੇਂ ਚੀਜ਼ਾਂ ਹੀ ਨੇ।
ਸਾਰੇ ਡਿਪਾਰਟਮੈਂਟ ਦੇ
ਤੇ ਤੁਸੀਂ ਕੰਮ ਕਰਨਾ ਵਧੀਆ। ਮੈਨੂੰ ਤਾਂ ਇੱਥੇ ਆ ਕੇ ਪਤਾ ਲੱਗਿਆ, ਠੇਕੇਦਾਰ, ਹਾਸੇ ਵਾਲੀ ਗੱਲ ਦੱਸਦਾ, ਅੱਗੇ ਜਦੋਂ ਕੋਈ ਹਲਕੇ ਦੇ ਵਿੱਚ 5 ਲੱਖ ਦੀ ਵੀ ਚੀਜ਼ ਆਉਂਦੀ ਸੀ ਨਾ, ਠੇਕੇਦਾਰ ਦਾ ਪਹਿਲਾਂ ਪਤਾ ਲੱਗ ਜਾਂਦਾ ਸੀ। ਪਹਿਲੀ ਗੱਲ ਤਾਂ ਦੱਸਦੀ ਉਹ ਸੀ ਵੀ ਇਹਦੇ ਕੋਲ ਭੇਜਣੀ ਆ, ਤੇ ਮੈਨੂੰ ਮੰਡੀ ਜਾ ਕੇ ਪਤਾ ਲੱਗਿਆ ਵੀ ਕਰੋੜ ਦਾ ਠੇਕਾ ਇਹਨਾਂ ਕੋਲ ਆ, ਹਨਾ। ਤਾਂ ਇਹ ਫਰਕ ਨੇ ਚੀਜ਼ਾਂ ਦੇ। ਉਹ ਹਿੱਸੇ ਵਾਲਾ 4% ਵਾਲਾ ਉਹ ਖਤਮ ਹੋ ਗਿਆ ਤੇ ਚੀਜ਼ ਵਧੀਆ ਬਣੂ। ਬਸ ਮੇਰੀ ਸਾਰੇ ਲੋਕਾਂ ਨੂੰ ਇਹੀ ਬੇਨਤੀ ਆ ਵੀ ਜਦੋਂ ਵੀ ਕੋਈ ਸਰਕਾਰੀ ਪੈਸਾ ਤੁਹਾਡੇ ਆਂਢ ਗੁਆਂਢ, ਗਲੀ ਨਾਲੀ, ਸੜਕ ਤੇ ਕਿਤੇ ਵੀ ਲੱਗਦਾ ਹੁੰਦਾ, ਉੱਤੇ ਜ਼ਰੂਰ ਖੜਿਆ ਕਰੋ ਉਹਦੇ ਜਾ ਕੇ। ਜਿੱਥੇ ਤੁਹਾਨੂੰ ਲੱਗਦੀ ਆ ਵੀ ਇਹ ਕਮੀ ਆ, ਚੰਗੀ ਤਰ੍ਹਾਂ ਨਹੀਂ ਕੰਮ ਹੋ ਰਿਹਾ, ਤਾਂ ਉਹ ਸਾਨੂੰ ਦੱਸ ਦਿਆ ਕਰੋ। ਕਈ ਵਾਰ ਸਾਡੇ ਕੋਲ ਹਲਕੇ ਦੇ ਵਿੱਚ ਇੱਕ ਇੱਕ ਟਾਈਮ ਤੇ ਸਾਰੇ ਪਿੰਡਾਂ ਦੇ ਵਿੱਚ ਕੰਮ ਚੱਲੀ ਜਾਂਦੇ ਆ, ਤਾਂ ਅਸੀਂ ਹਰ ਇੱਕ ਜਗ੍ਹਾ ਜਾ ਨਹੀਂ ਸਕਦੇ। ਸਾਨੂੰ ਨਹੀਂ ਪਤਾ ਹੁੰਦਾ ਵੀ ਕਿੱਥੇ ਕੰਮ ਚੰਗਾ ਹੁੰਦਾ, ਕਿੱਥੇ ਮਾੜਾ ਹੁੰਦਾ। ਆਪਾਂ ਜਿਵੇਂ ਆਪਣੇ ਆਪ ਦਾ ਘਰ ਬਣਾਉਂਦੇ ਆ ਨਾ, ਘਰ ਦੀ ਜ਼ਿੰਮੇਵਾਰੀ ਹੁੰਦੀ ਆ ਨਾ, ਮਿਸਤਰੀ ਉੱਤੇ ਖੜ੍ਹਦੇ ਨੇ ਵੀ ਇੱਟ ਤਾਂ ਨਹੀਂ ਮਾੜੀ ਲਾਉਂਦਾ, ਸੀਮੈਂਟ ਤਾਂ ਨਹੀਂ ਮਾੜਾ। ਉਵੇਂ ਜਿਹੜੇ ਸਰਕਾਰੀ ਕੰਮ ਇਹਦੇ ਵੀ ਉੱਤੇ ਖੜਿਆ ਕਰੋ। ਜਦੋਂ ਵੀ ਕਿਤੇ ਕੋਈ ਸਮੱਸਿਆ ਆਉਂਦੀ ਆ ਤਾਂ ਸਾਨੂੰ ਇਨਫੋਰਮ ਕਰ ਦਿਆ ਕਰੋ, ਫਿਰ ਅਸੀਂ ਉਹਦਾ ਜਿਹੜਾ ਸੰਬੰਧਿਤ ਠੇਕੇਦਾਰ ਹੋਊਗਾ ਉਹਦੇ ਕੋਲ ਜਾ ਕੇ ਹੱਲ ਕਰਾਇਆ ਕਰਾਂਗੇ।
MLA ਸਾਹਿਬ, ਜਿਵੇਂ ਮੰਡੀ ਦੀ ਚਾਰ ਦੀਵਾਰੀ ਬਾਰੇ ਵੀ ਕੋਈ ਪ੍ਰਪੋਜ਼ਲ ਹੈ ਆਉਣ ਵਾਲੇ ਸਮੇਂ 'ਚ ਕੋਈ?
ਸਾਡੇ ਇਹਦੇ ਵਿੱਚ ਹੋਊਗੀ, ਫਰੰਟ ਤੇ ਹੋਊ, ਤੁਹਾਨੂੰ ਦੱਸ ਰਹੇ ਨੇ ਸੈਕਟਰੀ ਸਾਹਿਬ। ਤੇ ਬਾਕੀ 5-6 ਕਰੋੜ ਰੁਪਇਆ ਰੱਖਿਆ ਹੋਇਆ ਹੋਰ, ਉਹ ਮੰਡੀਆਂ ਦੀ ਮੁਰੰਮਤ ਵਾਸਤੇ ਆ। ਜਿੱਥੇ ਵੀ ਸਾਨੂੰ ਪੂਰੇ ਬਾਘੇ ਪੁਰਾਣੇ ਦੇ ਵਿੱਚ ਕੋਈ ਫੜ ਉੱਚੇ ਕਰਨੇ ਨੇ, ਫੜ ਠੀਕ ਕਰਨੇ ਨੇ, ਟੁੱਟੀ ਹੋਈ ਆ ਮੰਡੀ ਜਾਂ ਕਈ ਦਾ ਜਗ੍ਹਾ ਤਾਂ ਹੈਗੀ ਆ ਪਰ ਉੱਥੇ ਮੰਡੀ ਪੱਕੀ ਨਹੀਂ ਬਣੀ ਹੋਈ ਹੋਣੀ ਆ, ਉਹਦੇ ਵਾਸਤੇ ਵੀ ਸਾਡੇ ਕੋਲ ਸਫੀਸ਼ੀਐਂਟ ਫੰਡ ਨੇ ਤੇ 6 ਕਰੋੜ ਦੇ ਵਿੱਚੋਂ ਅਸੀਂ ਉਹ ਕਰਦੇ ਹਾਂ।
ਪ੍ਰੋਜੈਕਟ ਮਿਲਿਆ ਵੱਡੇ ਪਿੰਡ ਦੇ ਵਿੱਚ, ਗੁਰਤੇਜ ਸਿੰਘ, ਕੀ ਕਹੋਗੇ ਤੁਸੀਂ? ਬੜਾ 1 ਕਰੋੜ ਰੁਪਏ ਦਾ ਪ੍ਰੋਜੈਕਟ ਆ ਕਹਿੰਦੇ ਹਨਾ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਵਾਲਿਆਂ ਦਾ ਅਤੇ ਸਾਡੇ ਹਲਕਾ ਬਾਘਾ ਪੁਰਾਣਾ ਤੋਂ ਵਿਧਾਇਕ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ ਅਤੇ ਸਮੁੱਚੇ ਮੰਡੀ ਬੋਰਡ ਹੈ, ਜਿੰਨੇ ਵੀ ਵੱਖ-ਵੱਖ ਪਿੰਡਾਂ ਤੋਂ ਇੱਥੇ ਸਾਡੇ ਅਹੁਦੇਦਾਰ ਸਾਹਿਬਾਨ ਆਏ ਨੇ, ਜੀਓ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਆ। ਤੇ ਇਹ ਜਿਹੜੀ ਅੱਜ ਦਾ ਪ੍ਰੋਜੈਕਟ ਹੈ, ਇਹ MLA ਸਾਹਿਬ ਨੇ ਸਾਡੀ ਝੋਲੀ ਦੇ ਵਿੱਚ ਬਹੁਤ ਵੱਡੀ ਦਾਤ ਪਾਈ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਰਿਣੀ ਆ, ਕਿਉਂਕਿ ਸਾਨੂੰ ਇਹ ਚੀਜ਼ ਦਾ ਕੋਈ ਪਤਾ ਨਹੀਂ ਸੀ।
ਹੁਣ ਇਹ ਪਤਾ ਲੱਗ ਗਿਆ, ਕਿਉਂਕਿ ਅੱਗੇ ਜੋ ਸਰਕਾਰਾਂ ਆਉਂਦੀਆਂ ਸੀ ਉਦੋਂ ਜਿਹੜੇ ਉਹਨਾਂ ਦੇ ਵਰਕਰ ਹੁੰਦੇ ਸੀ ਉਹ ਪਹਿਲਾਂ ਹੀ ਰੌਲਾ ਪਾ ਦਿੰਦੇ ਸੀ, ਉਹ ਪਤਾ ਨਹੀਂ ਕਿੱਧਰ ਨੂੰ ਪ੍ਰੋਜੈਕਟ ਗਿਆ, ਕੀ ਆ ਕੀ ਨਹੀਂ। ਹੁਣ ਸਾਨੂੰ ਜਦੋਂ ਪਤਾ ਲੱਗਾ, ਸਾਨੂੰ ਆਪਦੇ ਆਪ 'ਤੇ ਹੀ ਭਰੋਸਾ ਆ ਗਿਆ ਵੀ ਅਸੀਂ ਚੰਗੇ ਲੋਕਾਂ ਦੀ ਅਸੀਂ ਚੋਣ ਕੀਤੀ ਹੈ, ਆਮ ਲੋਕਾਂ ਦੀ ਸਰਕਾਰ ਹੈ ਜਿਹੜੀ ਬਣਾਈ ਹੈ, ਤੇ ਸਾਨੂੰ ਸਾਡੇ ਹਲਕਾ ਵਿਧਾਇਕ ਤੋਂ ਬਹੁਤ ਵੱਡੀਆਂ ਉਮੀਦਾਂ ਨੇ। ਅਸੀਂ ਇਹਨਾਂ ਦੇ ਰੋਮ ਰੋਮ ਰਿਣੀ ਹਾਂ।
ਵਿਧਾਇਕ ਸਾਹਿਬ, ਇੱਕ ਇਹ ਤੋਂ ਹਟ ਕੇ ਸਵਾਲ ਹੈਗਾ, ਤੁਸੀਂ ਉੱਥੇ ਆਏ ਸੀ, ਦੌਰਾ ਵੀ ਕੀਤਾ ਸੀ, ਜਿਹੜਾ ਸੀਵਰੇਜ ਵਾਲਾ, ਉਹ ਹਜੇ ਪ੍ਰੋਜੈਕਟ ਉੱਥੇ ਦਾ ਉੱਥੇ ਹੀ ਖੜਾ ਹੈਗਾ ਤੇ ਉਹਦੀ ਸਮੱਸਿਆ ਰੋਜ਼ ਡੇਲੀ ਆਉਂਦੀ ਆਉਂਦੀ ਹੈ, ਕਿਉਂਕਿ ਭਰ ਜਾਂਦਾ, ਬੰਦ ਹੋ ਜਾਂਦਾ, ਕੋਈ ਬੰਦ ਕਰ ਦਿੰਦਾ ਹੈਗਾ ਤੇ ਉਹ ਪਾਣੀ ਉਛਲ ਕੇ ਸੜਕਾਂ ਦੇ ਵਿੱਚ ਆ ਜਾਂਦਾ ਤੇ ਉੱਥੋਂ ਵਾਲੇ ਘਰ ਬੜੇ ਔਖੇ ਹੈਗੇ ਆ। ਉਹ ਮੇਰਾ ਖਿਆਲ ਅੱਗੇ ਨਹੀਂ ਤੁਰਿਆ ਪ੍ਰੋਜੈਕਟ, ਉਹਦਾ ਕੀ ਕਰ ਰਹੇ ਆ ਜੀ?
ਜੀ, ਉਹਦੀ ਅਸੀਂ DDPO ਸਾਹਿਬ ਨਾਲ ਡਿਊਟੀ ਲਾਈ ਆ, ਉਹਦੀ ਰਿਪੋਰਟ ਬਣ ਕੇ ਡਿਪਾਰਟਮੈਂਟ ਕੋਲ ਚੱਲ ਗਈ ਆ। ਪਿੱਛੇ ਜੇ ਮਹਿਕਮੇ 'ਚ ਬਦਲੀ ਹੋ ਜਾਂਦੀ ਆ, ਫਿਰ ਉਹ ਕੰਮ ਰੁਕ ਜਾਂਦਾ। ਦੁਬਾਰਾ ਫਿਰ ਅਸੀਂ ਸਟਾਰਟ ਕੀਤਾ, ਉਹਦਾ ਇੱਕ ਸਾਡੇ ਕੋਲ ਪੂਰਾ ਰੋਡ ਮੈਪ ਬਣ ਕੇ ਆ ਗਿਆ, ਕੀ ਹੱਲ ਹੋਣਾ ਚਾਹੀਦਾ, ਕਿਵੇਂ ਹੋਊਗਾ, ਉਹ ਅਸੀਂ ਜਲਦੀ ਸਟਾਰਟ ਕਰਾ ਦਿਆਂਗੇ।
ਚੇਅਰਮੈਨ ਸਾਹਿਬ, ਸਾਡੇ ਪਿੰਡ ਆਏ, ਜੀ ਆਇਆਂ ਨੂੰ ਤੁਹਾਨੂੰ, ਤੇ ਤੁਸੀਂ ਵੀ ਦੋ ਸ਼ਬਦ ਆਪਦੇ ਬੋਲ ਦਿਓ, ਹਨਾ।
MLA ਸਾਹਿਬ ਨੇ ਸਾਰਾ ਕੁਝ ਦੱਸ ਹੀ ਦਿੱਤਾ। ਬਹੁਤ ਬਹੁਤ ਧੰਨਵਾਦ ਆ ਇਹਨਾਂ ਦਾ ਵੀ ਜਿਹੜਾ ਇਹ ਵਿਚਰ ਰਹੇ ਆ ਲੋਕਾਂ ਦੇ ਵਿੱਚ, ਕਿਉਂਕਿ ਜਿਵੇਂ ਕਹਿੰਦੇ ਹੁੰਦੇ ਸੀਗੇ ਵੀ ਪਹਿਲਾਂ ਕਹਿੰਦੇ ਹੁੰਦੇ ਸੀ ਜਿੱਤਣ ਤੋਂ ਵੀ ਆਮ ਲੋਕਾਂ ਦੀ ਸਰਕਾਰ ਆ, ਸੱਥਾਂ ਤੋਂ ਚੱਲੂਗੀ। ਉਸੇ ਤਰ੍ਹਾਂ ਹੀ ਉਸੇ ਲੜੀ ਦੇ ਤਹਿਤ ਹੀ ਵੀ ਪਹਿਲਾਂ ਲੋਕ ਕੀ ਕਹਿੰਦੇ ਹੁੰਦੇ ਸੀਗੇ ਵੀ ਉਦਘਾਟਨ ਕਰ ਜਾਂਦੇ ਹੁੰਦੇ ਸੀਗੇ, MLA ਸਾਹਿਬ ਆਉਂਦੇ ਸੀ ਉਦਘਾਟਨ ਕਰ ਜਾਂਦੇ ਸੀ, ਪਰ ਉਹ ਜਿਹੜੇ ਉਦਘਾਟਨ ਸੀਗੇ, ਉਹ ਜਿਹੜੇ ਨੀਂਹ ਪੱਥਰ ਰਹਿੰਦੇ ਸੀਗੇ, ਉਹ ਪਸ਼ੂਆਂ ਦੇ ਖੁਰਕ ਕਰਨ ਦੇ ਕੰਮ ਆਉਂਦੇ ਹੁੰਦੇ ਸੀਗੇ, ਜਿਵੇਂ ਕਹਿੰਦੇ ਹੁੰਦੇ ਸੀਗੇ। ਪਰੰਤੂ ਹੁਣ ਜਿਹੜਾ ਕੰਮ ਸ਼ੁਰੂ ਹੁੰਦਾ ਉਦੋਂ ਨੀਂਹ ਪੱਥਰ ਰੱਖਿਆ ਜਾਂਦਾ ਲੋਕਾਂ ਦੇ ਵਿੱਚ, ਲੋਕਾਂ ਨੂੰ ਪਤਾ ਲੱਗਦਾ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਸਰਕਾਰ ਆ, ਮਾਨ ਸਾਹਿਬ ਦੀ ਸਰਕਾਰ ਆ ਜਿਹੜੀ ਇਹ, ਜਿਨ੍ਹਾਂ ਨੇ ਕੁਝ ਕਰਕੇ ਦਿਖਾਇਆ ਤੇ ਅੱਗੇ ਵੀ ਕਰਕੇ ਵਿਖਾਉਣਗੇ। ਉਸੇ ਤਰ੍ਹਾਂ ਹੀ ਜਿਵੇਂ ਸੱਥਾਂ ਦੇ ਵਿੱਚ ਕੰਮ ਸਰਕਾਰ ਸੱਥਾਂ ਤੋਂ ਚੱਲਦੀ ਸੀਗੀ, ਉਸੇ ਤਰ੍ਹਾਂ ਹੀ ਹੁਣ ਪਿੰਡਾਂ ਦੇ ਵਿੱਚ ਜਿਹੜੇ ਲੋਕਾਂ ਦੇ ਕੰਮ ਆਪ ਸਰਕਾਰ, ਅਫਸਰ ਸਾਹਿਬ ਆਪ ਜਾ ਕੇ ਲੋਕਾਂ ਦੇ ਕੰਮ ਕਰਾ ਰਹੇ ਆ। ਬਹੁਤ ਵਧੀਆ ਸਰਕਾਰ ਚੱਲ ਰਹੀ ਹੈ, ਬਹੁਤ ਹੀ ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਦਾ, MLA ਸਾਹਿਬ ਦਾ।
ਬਹੁਤ ਧੰਨਵਾਦ ਜੀ। ਕਹਿੰਦੇ ਰੋਡੇ ਪਿੰਡ ਨੂੰ ਵੱਡਾ ਪ੍ਰੋਜੈਕਟ ਹੈ ਜਿਹੜਾ ਦੇ ਦਿੱਤਾ ਹੈਗਾ, ਥੋੜੇ ਸਮੇਂ ਦੇ ਵਿੱਚ ਜਿਹੜਾ ਪ੍ਰੋਜੈਕਟ ਹੈ ਇਹ ਪੂਰਾ ਹੋ ਜਾਊਗਾ। ਉਹਦਾ ਨੀਂਹ ਪੱਥਰ ਅੱਜ ਰੱਖਿਆ ਗਿਆ। ਤੁਹਾਨੂੰ ਮੈਂ ਤਸਵੀਰਾਂ ਵਿਖਾ ਦੇਣਾ ਵੀ ਜਿੱਥੇ ਬਣਨਾ ਹੈਗਾ 75 ਗੁਣਾ 150 ਇਸ ਮੰਡੀ ਦੇ ਵਿੱਚ ਜਿਹੜਾ ਇਹ ਸ਼ੈੱਡ ਬਣਨਾ ਹੈਗਾ, ਬੜੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਬੜਾ ਫਾਇਦਾ ਹੋਊਗਾ। ਕੰਮ ਸਟਾਰਟ ਹੋ ਚੁੱਕਿਆ ਨਾਲ ਦੀ ਨਾਲ, ਨੀਂਹ ਪੱਥਰ ਵੀ ਉਦੋਂ ਰੱਖਿਆ ਗਿਆ ਜਦੋਂ ਕੰਮ ਸਟਾਰਟ ਕਰਤਾ ਹੈਗਾ, ਤੇ ਇਹ ਸਾਰੀ ਜਿਹੜੀ ਜਗ੍ਹਾ ਕਵਰ ਹੋ ਜਾਣੀ ਇਹਦੇ ਨਾਲ, ਤੇ ਜਿਹੜਾ ਕਿਸਾਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਇਸ ਚੀਜ਼ ਦਾ ਫਾਇਦਾ ਹੋਊਗਾ। ਰੋਡੇ ਪਿੰਡ ਵਾਲਿਆਂ ਨੂੰ ਵੱਡਾ ਪ੍ਰੋਜੈਕਟ ਹੈ ਜਿਹੜਾ ਇਸ ਟਾਈਮ MLA ਸਾਹਿਬ ਵੱਲੋਂ ਦੇ ਦਿੱਤਾ ਗਿਆ ਤੇ ਨੀਂਹ ਪੱਥਰ ਰੱਖ ਦਿੱਤਾ ਗਿਆ ਹੈਗਾ, ਤੇ ਬਹੁਤ ਜਲਦੀ 3 ਮਹੀਨੇ ਦੇ ਵਿੱਚ ਵਿੱਚ ਇਹਨਾਂ ਨੇ ਆਖਿਆ ਵੀ ਜਿਹੜਾ ਉਹ ਬਣ ਕੇ ਤਿਆਰ ਹੋ ਜਾਊਗਾ। ਉਮੀਦ ਕਰਦੇ ਹਾਂ ਵੀ ਕਣਕ ਦੀ ਫਸਲ ਆਉਣ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ ਇਹ ਕਲੀਅਰ ਹੋ ਜਾਊਗਾ ਤੇ ਉਦੋਂ ਤੁਹਾਨੂੰ ਇਸ ਮੰਡੀ ਵਿੱਚ ਦੁਬਾਰਾ ਫੇਰ ਲੈ ਕੇ ਆਵਾਂਗੇ। ਤੁਸੀਂ ਸੋ ਕਿਰਪਾ ਕਰਕੇ ਤੁਸੀਂ ਸਾਡੀ ਜਿਹੜੀ ਗੱਲਬਾਤ ਨੂੰ ਸ਼ੇਅਰ ਵੀ ਕਰ ਲਓ ਤੇ ਸਾਡਾ ਪੇਜ ਆ ਫਾਲੋ ਵੀ ਕਰ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।